ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਜਾ ਰਹੇ ਹਾਂ ਨਾਭੇ ਨੂੰ। ਅੱਜ ਤੁਹਾਨੂੰ ਨਾਭਾ ਸ਼ਹਿਰ ਦਿਖਾਵਾਂਗੇ, ਨਾਭੇ ਸ਼ਹਿਰ ਦੇ ਵਿੱਚ ਕੀ ਕੀ ਆ ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ। ਪਿੰਡੋਂ ਆਪਾਂ ਚੱਲ ਪਏ, ਸਾਈਕਲਾਂ ਤੇ ਜਾ ਰਹੇ ਹਾਂ। ਇੱਕ ਘੰਟੇ ਦਾ ਰਾਹ ਆਪਣੇ ਪਿੰਡ ਤੋਂ ਨਾਭੇ ਨੂੰ। ਬਾਕੀ ਨਾਲ ਦਾ ਮੇਰਾ ਸਾਥੀ ਮੂਹਰੇ ਜਾ ਰਿਹਾ। ਦੁਪਹਿਰੇ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ। ਦਿਨ ਅੱਜ ਸੋਹਣਾ, ਧੁੱਪ ਨਿਕਲੀ ਹੋਈ ਆ, ਵਧੀਆ ਮਾਹੌਲ ਆਲੇ ਦੁਆਲੇ ਦਾ। ਇਹ ਨਾਭੇ ਦੀ ਬੀੜ ਹੈ, ਇਹ ਸ਼ਹਿਰ ਤੋਂ ਬਾਹਰ-ਬਾਹਰ ਆ। ਨਾਭੇ ਦੀ ਬੀੜ ਕਾਫੀ ਦੂਰ ਤੋਂ ਹੀ ਸ਼ੁਰੂ ਹੋ ਜਾਂਦੀ ਆ, ਜਦੋਂ ਇਧਰਲੇ ਵਾਲੇ ਪਾਸੇ ਆਉਂਦੇ ਆ ਜੌੜੇ ਪੁਲ ਵਾਲੀ ਸਾਈਡ ਤੋਂ ਤੋਂ ਸਾਰੀ ਬਹੁਤ ਵੱਡੀ ਬੀੜ ਹੈ। ਇੱਥੇ ਬਾਂਦਰ ਬਹੁਤ ਨੇ ਇਸ ਬੀੜ 'ਚ ਤੇ ਰੋਜ਼-ਰੋਜ਼ ਬਹੁਤ ਨਿਕਲਦੇ ਨੇ ਸ਼ਾਮ ਨੂੰ। ਕਿੰਨੇ ਵੱਜ ਗਏ ਨੇ ਉਹਨੇ? ਕਿੰਨੇ? ਸਾਢੇ ਤਿੰਨ, ਸਾਢੇ ਤਿੰਨ ਵੱਜਣ ਵਾਲੇ ਨੇ। ਤੇ ਕਿੰਨੇ ਕੁ ਮਿੰਟ ਲੱਗਣਗੇ ਆਪਾਂ ਨੂੰ ਹੋਰ? ਪੰਦਰਾਂ ਮਿੰਟਾਂ 'ਚ ਹੋਰ ਨਾਭੇ ਪਹੁੰਚ ਜਾਂਗੇ। ਸਾਹਮਣੇ ਲੱਗੇ ਹੋਈ ਬੁਰਜੀ ਵੀ ਆ ਗਈ, Nabha ਸੱਤ ਕਿਲੋਮੀਟਰ ਇਧਰਲੀ ਸਾਈਡ ਹੈ, Nabha ਸੱਤ ਕਿਲੋਮੀਟਰ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਬੀੜ ਬਹੁਤ ਜ਼ਿਆਦਾ ਵੱਡੀ ਹੈ ਤੇ ਅੱਗੇ ਜਾ ਕੇ ਦਿਖਾਵਾਂਗੇ, ਉੱਥੇ ਬਾਂਦਰੇ ਬਾਂਦਰ ਹੁੰਦੇ ਨੇ। ਬਾਈ ਸਾਹਮਣੇ ਲਈ ਜਾਂਦਾ ਆਲੂਆਂ ਦੀ ਟਰਾਲੀ। ਆ ਗਿਆ ਨਾਭੇ ਦਾ ਬੋਰਡ, Nabha, ਰਾਜਗੜ੍ਹ ਤੇ ਚੌਧਰੀ ਮਾਜਰਾ। ਆਹ ਰਾਹ ਨਾਭੇ ਨੂੰ ਜਾਂਦਾ, ਇਧਰੋਂ ਆਪਾਂ ਆਏ ਆ। ਇੱਥੋਂ ਆਹ ਵਾਲੇ ਪਾਸੇ ਨੂੰ ਪਟਿਆਲੇ ਨੂੰ ਰੋਡ ਲੰਘ ਜਾਂਦਾ ਤੇ ਆਹ ਜਾਂਦਾ ਨਾਭੇ 'ਚ ਐਂਟਰ ਹੁੰਦਾ। ਬਾਕੀ ਆਹ ਸਾਰੀ ਬੀੜ ਆ ਨਾਭੇ ਦੀ। ਚੱਲਦੇ ਆ ਇੱਥੋਂ, ਮੇਰੇ ਨਾਲ ਦਾ ਮੂਹਰੇ ਲੰਘ ਗਿਆ, ਮੈਂ ਇੱਥੇ ਆਹ ਬੋਰਡ ਦਿਖਾਉਣ ਲਈ ਖੜ ਗਿਆ ਸੀ। ਪਾਉਣੇ ਅੱਗੇ ਵੱਲ ਨੂੰ ਚੱਲ ਇੱਥੋਂ। ਇਸ ਬੀੜ 'ਚ ਇਸ ਤਰ੍ਹਾਂ ਦੇ ਜਿਵੇਂ ਆ ਢੱਠੇ, ਗਊਆਂ, ਬੱਚੇ ਇਹ ਬੈਠੇ ਨੇ, ਇਹ ਐਵੇਂ ਆਵੇਂ ਬੈਠੇ ਰਹਿੰਦੇ ਨੇ ਉਰੇ। ਬਾਕੀ ਅੱਗੇ ਜਾ ਕੇ ਬਾਂਦਰ ਵੀ ਆਉਣਗੇ, ਉਹ ਵੀ ਦਿਖਾਉਣੇ ਆ। ਆ ਸਾਹਮਣੇ ਦੇਖੋ ਬਾਂਦਰ, ਬਹੁਤ ਸਾਰੇ ਬਾਂਦਰ ਹੁੰਦੇ ਨੇ ਐਵੇਂ ਉਰੇ। ਸਾਹਮਣੇ ਤੁਸੀਂ ਇਸ ਸਮੇਂ ਦੇਖ ਰਹੇ ਹੋ ਜਿਹੜੀ ਹਵੇਲੀ, ਇਹਨੂੰ ਲਾਲ ਹਵੇਲੀ ਕਿਹਾ ਜਾਂਦਾ ਹੈ। ਹੁਣ ਇਹਦੇ 'ਚ ਪ੍ਰੀ ਵੈਡਿੰਗਾਂ ਬਹੁਤ ਹੁੰਦੀਆਂ ਨੇ। ਲਾਲ ਹਵੇਲੀ Nabha. ਲਾਲ ਹਵੇਲੀ ਦੇ ਨਾਮ ਨਾਲ ਇਹਨੂੰ ਜਾਣਿਆ ਜਾਂਦਾ। ਮੈਨੂੰ ਲੱਗਦਾ ਪੰਦਰਾਂ ਕੁ ਹਜ਼ਾਰ ਰੁਪਈਆ ਹੁੰਦਾ ਇੱਥੇ ਪ੍ਰੀ ਵੈਡਿੰਗ ਦਾ। ਲੋਕੇਸ਼ਨ ਸੋਹਣੀ ਹੈ।
ਬਸ ਇੱਥੋਂ Nabha ਥੋੜ੍ਹੀ ਰਹਿ ਗਿਆ, ਦੋ ਤਿੰਨ ਕੁ ਕਿਲੋਮੀਟਰ ਰਹਿ ਗਿਆ। ਹਲੇ ਬੀੜ ਹੀ ਚੱਲੀ ਜਾਂਦੀ ਆ, ਬੀੜ ਬਹੁਤ ਲੰਬੀ ਆ ਨਾਭੇ ਦੀ। ਇਹ ਸਾਰੀ ਆਲੇ ਦੁਆਲੇ ਬੀੜ ਹੈ। ਇਹ ਹਵੇਲੀ ਵੀ ਬੀੜ ਜੇ ਬਣੀ ਹੋਈ ਆ। ਲਓ ਵੀ ਦੇਖੋ ਬਾਂਦਰੇ ਬਾਂਦਰ ਨਾਭੇ ਦੀ ਬੀੜ 'ਚ। ਇਹ ਕੋਲੇ ਨੂੰ ਆਉਂਦੇ ਹੁੰਦੇ ਨੇ ਜਦੋਂ ਆਪਾਂ ਮੋਟਰਸਾਈਕਲ ਜਾਂ ਸਾਈਕਲ ਤੇ ਲੰਘਦੇ ਆ, ਇਹਨਾਂ ਨੂੰ ਐਂ ਹੁੰਦਾ ਵੀ ਕੁਝ ਖਾਣ ਨੂੰ ਪਾਉਣਗੇ ਸਾਨੂੰ, ਪਰ ਚਲਾਕ ਬਹੁਤ ਹੁੰਦੇ ਨੇ। ਅੱਜ ਜਿਵੇਂ ਆ ਬਾਈ ਨੇ ਹਾਰਨ ਮਾਰਿਆ, ਜਦੀ ਪਰੇ ਹੋ ਗਏ ਸੜਕ ਤੋਂ। Nabha ਸ਼ਹਿਰ ਇੱਥੋਂ ਸਟਾਰਟ ਹੋ ਗਿਆ। ਨਾਭੇ ਦੇ ਵਿੱਚ ਆਪਾਂ ਐਂਟਰ ਹੋ ਗਏ। ਆਹ ਆਲੇ ਦੁਆਲੇ ਕੁਝ Market ਹੈ, ਬਾਕੀ ਮੇਨ Market ਵੀ ਆਪਾਂ ਨਾਭੇ ਦੀ ਤੁਹਾਨੂੰ ਦਿਖਾਵਾਂਗੇ ਤੇ ਨਾਭੇ ਦੇ ਜਿਹੜੇ ਗੇਟ ਨੇ, ਜਿਵੇਂ ਪਟਿਆਲਾ ਗੇਟ, ਬੌੜਾਂ ਗੇਟ, ਉਹ ਸਾਰੇ ਆਪਾਂ ਗੇਟ ਵੀ ਦਿਖਾਵਾਂਗੇ। ਇਹ Nabha ਰਿਆਸਤ ਹੁੰਦੀ ਸੀਗੀ ਪਹਿਲਾਂ, ਹੁਣ ਤਹਿਸੀਲ ਹੈ, ਪਟਿਆਲਾ ਡਿਸਟ੍ਰਿਕਟ ਹੈ ਲੱਗਦਾ, ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਹੀ ਤਹਿਸੀਲ ਲੱਗਦੀ ਹੈ Nabha. ਬਾਕੀ ਚੱਲਦੇ ਆਂ ਬਾਜ਼ਾਰ 'ਚ ਨੂੰ, ਆਪਾਂ ਐਂਟਰ ਕਰਦੇ ਆਂ। ਇੱਧਰ ਸੱਜੇ ਹੱਥ ਨਾਲ ਨਾਲ ਆਰਮੀ ਵਾਲੀ ਛਾਉਣੀ ਦੀ ਕੰਧ ਆ ਗਈ। ਇਹ ਆਲੇ ਦੁਆਲੇ ਆਰਮੀ ਏਰੀਆ ਹੈ, ਛਾਉਣੀ ਹੈ ਇਹ। ਇੱਧਰ ਜਿਹੜੀ ਲਾਲ ਰੰਗ ਦੀ ਕੰਧ ਦੇਖ ਰਹੇ ਹੋ ਤੁਸੀਂ, ਮਿਲਟਰੀ ਏਰੀਆ। ਸਾਹਮਣੇ ਚੌਂਕ ਆ ਗਿਆ ਇੱਕ, ਚੌਂਕ ਤੋਂ ਆਪਾਂ ਸਿੱਧੇ ਹੀ ਲੰਘ ਜਾਣਾ। ਇੱਧਰ ਟੈਂਕ ਵੀ ਖੜੇ ਨੇ। ਆਹ ਸਾਹਮਣੇ ਆਉਂਦਾ ਲਾਹੌਰਾਂ ਗੇਟ, ਇਹਨੂੰ ਲਾਹੌਰਾਂ ਗੇਟ ਕਿਹਾ ਜਾਂਦਾ ਹੈ। ਤੇ ਇੱਥੇ ਹੀ ਸਾਡੇ ਪਿੰਡ ਵਾਲੀ ਬੱਸ ਵੀ ਖੜਦੀ ਹੈ, ਇੱਥੋਂ ਹੀ ਚੱਲਦੀ ਹੈ ਸਾਡੇ ਪਿੰਡ ਵਾਲੀ ਗਿੱਲ ਬੱਸ। ਤੇ ਐਸੇ ਤਰ੍ਹਾਂ ਨਾਭੇ ਦੇ ਵਿੱਚ ਗੇਟ ਨੇ, ਜਿਵੇਂ ਪਟਿਆਲੇ 'ਚ ਵੀ ਗੇਟ ਨੇ, ਜਿਵੇਂ ਲਾਹੌਰਾਂ ਗੇਟ ਆ ਇਹ, ਇਹਨੂੰ ਲਾਹੌਰਾਂ ਗੇਟ ਕਿਹਾ ਜਾਂਦਾ। ਐਵੇਂ ਆਪਾਂ ਅੱਜ ਦੀ ਵੀਡੀਓ 'ਚ ਸਾਰੇ ਗੇਟ ਤੁਹਾਨੂੰ ਦਿਖਾਵਾਂਗੇ। ਆਹ ਸਾਰੀ ਲਾਹੌਰਾਂ ਗੇਟ ਦੀ Market ਹੈ, ਆਲੇ ਦੁਆਲੇ ਦੁਕਾਨਾਂ ਨੇ, ਬਾਜ਼ਾਰ ਹੈ। ਇਹ ਹੈ ਗੇਟ ਲਾਹੌਰਾਂ ਗੇਟ, ਉੱਪਰ ਲਿਖਿਆ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਲਾਹੌਰਾਂ ਗੇਟ, ਜੀ ਆਇਆਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਗੇਟ ਹੈ, ਇਹਨੂੰ ਲਾਹੌਰਾਂ ਗੇਟ ਕਿਹਾ ਜਾਂਦਾ। ਬਾਕੀ ਆਹ ਸਾਰੀ Market ਹੈ ਆਲੇ ਦੁਆਲੇ ਦੀ। ਤੇ ਇੱਥੋਂ ਆਪਾਂ ਹੁਣ ਅੱਗੇ ਨੂੰ ਚੱਲਾਂਗੇ। ਚੱਲੀਏ ਬਈ, ਸਿੱਧੇ ਹੀ ਜਾਣਾ, ਠੀਕ ਹੈ। ਇਹ ਹੈਗਾ ਹੈ ਨਾਭੇ ਦਾ ਸਾਰਾ ਮੇਨ ਬਾਜ਼ਾਰ, ਜਿੱਥੇ ਕੱਪੜੇ ਕੁੱਪੜੇ ਵਾਲੀਆਂ ਦੁਕਾਨਾਂ ਨੇ, ਬਾਕੀ ਹੋਰ ਖਾਣ ਪੀਣ ਵਾਲੀਆਂ। ਬਾਜ਼ਾਰ ਦੇ ਵਿੱਚ ਹੈਗਾ ਸਰਕਾਰੀ ਸਕੂਲ ਭਾਈ ਕਾਹਨ ਸਿੰਘ Nabha ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ। ਇਹ ਕੁੜੀਆਂ ਵਾਲਾ ਸਕੂਲ ਹੈ। ਇਹ ਬਿਲਕੁਲ ਬਾਜ਼ਾਰ ਬਾਜ਼ਾਰ ਦੇ ਵਿੱਚ ਹੈ, ਆਲੇ ਦੁਆਲੇ ਸਾਰਾ ਇਹ ਬਾਜ਼ਾਰ ਆ। ਤੇ ਚਲੋ ਆਪਾਂ ਇੱਥੋਂ ਚੱਲਦੇ ਹਾਂ ਹੁਣ ਅੱਗੇ ਨੂੰ। ਜਿਵੇਂ ਜਿਵੇਂ ਬਾਜ਼ਾਰ 'ਚ ਨੂੰ ਜਾਈ ਜਾਵਾਂਗੇ, ਉਵੇਂ ਉਵੇਂ ਬੀਹੀਆਂ ਇੱਥੇ ਤੰਗ ਹੋਈ ਜਾਣਗੀਆਂ। ਮੋਟਰਸਾਈਕਲ ਆਉਂਦਾ ਅੱਗੇ, ਫਿਰ ਗੱਡੀ ਨਹੀਂ ਜਾਂਦੀ ਹੈਗੀ।
ਸ਼ਾਮ ਦੇ ਟਾਈਮ ਭੀੜ ਵੀ ਵੱਧ ਜਾਂਦੀ ਆ ਬਾਜ਼ਾਰ 'ਚ। ਸ਼ਹਿਰਾਂ ਵਾਲੇ ਜ਼ਿਆਦਾ ਸ਼ਾਮ ਦੇ ਟਾਈਮ ਆਉਂਦੇ ਨੇ ਬਾਜ਼ਾਰ 'ਚ, ਪਿੰਡਾਂ ਵਾਲੇ ਆਪਣੇ ਆਉਂਦੇ ਨੇ ਦਿਨ 'ਚ। ਹੁਣ ਪਹੁੰਚੇ ਆਪਾਂ ਪਟਿਆਲਾ ਗੇਟ। ਇਹ ਹੈ ਮਹਾਰਾਜਾ ਅਗਰਸੈਨ ਪਟਿਆਲਾ ਗੇਟ। ਗੇਟ ਦਾ ਨਾਮ ਹੈ ਮਹਾਰਾਜਾ ਅਗਰਸੈਨ ਪਟਿਆਲਾ ਗੇਟ ਇਹਨੂੰ ਕਿਹਾ ਜਾਂਦਾ। ਆਹ ਪਟਿਆਲਾ ਗੇਟ ਦਾ ਆ ਗਿਆ ਬੱਸ ਸਟੈਂਡ, ਬੱਸ ਸਟਾਪ ਹੈ, ਇੱਥੇ ਬੱਸਾਂ ਰੁਕਦੀਆਂ ਨੇ, ਨਵਾਂ ਹੀ ਬਣਿਆ ਹੁਣ। ਬਾਕੀ ਆਹ ਸਾਰਾ ਆਲਾ ਦੁਆਲਾ ਚੌਂਕ ਆ, ਕਾਫੀ ਵੱਡਾ ਚੌਂਕ ਹੈ ਇਹ, ਕਾਫੀ ਖੁੱਲਾ। ਤੇ ਇੱਥੇ ਨਾਲ ਹੀ ਪੀਪੀਐਸ ਸਕੂਲ ਹੈ ਤੇ ਰਿਪੁਦਮਨ ਕਾਲਜ ਆ, ਉਧਰ ਵੀ ਆਪਾਂ ਜਾਵਾਂਗੇ। ਚੱਲੀਏ ਬਈ। ਹੁਣ ਆਪਾਂ ਜਾ ਰਹੇ ਹਾਂ ਪੀਪੀਐਸ ਸਕੂਲ। ਇਹ ਮਸ਼ਹੂਰ ਸਕੂਲ ਹੈ ਪੰਜਾਬ ਦਾ, ਪੀਪੀਐਸ ਸਕੂਲ। ਮੇਨ ਗੇਟ ਦਿਖਾਉਣੇ ਆ ਸਕੂਲ ਦਾ। ਬਾਕੀ ਆਹ ਕੰਧ ਸਕੂਲ ਦੀ ਉਹਨਾਂ ਨੇ, ਇਹ ਪੀਪੀਐਸ ਸਕੂਲ ਦੀ ਕੰਧ ਹੈ, ਲਾਲ ਰੰਗ ਦੀ ਹੈ ਜਿਹੜੀ। ਪੀਪੀਐਸ ਸਕੂਲ ਦੇ ਮੇਨ ਗੇਟ ਤੇ ਪਹੁੰਚ ਗਏ। ਇਹ ਪੀਪੀਐਸ ਸਕੂਲ ਦਾ ਮੇਨ ਗੇਟ ਹੈ। ਸਕੂਲ ਦੀ ਫੁੱਲ ਫਾਰਮ ਹੈਗੀ ਆ ਦੀ ਪੰਜਾਬ ਪਬਲਿਕ ਸਕੂਲ। ਆਹ ਮੇਨ ਗੇਟ ਹੈ ਪੀਪੀਐਸ ਸਕੂਲ ਦਾ, ਇੱਥੋਂ ਐਂਟਰੀ ਹੁੰਦੀ ਆ। ਬਾਕੀ ਇੱਧਰ ਆ ਬੋਰਡ ਲੱਗਿਆ ਹੋਇਆ ਜਿਹੜੇ ਟੌਪਰ ਨੇ ਸਕੂਲ ਦੇ, ਉਹ ਬੱਚਿਆਂ ਦਾ ਜਿਨ੍ਹਾਂ ਨੇ ਪਰਸੈਂਟੇਜ ਵਧੀਆ ਲਈ ਹੋਈ ਆ। ਬਾਕੀ ਕਾਫੀ ਵੱਡਾ ਸਕੂਲ ਆ ਇਹ ਤੇ ਆਲੇ ਦੁਆਲੇ ਤੱਕ ਫੈਲਿਆ ਹੋਇਆ, ਅੱਗੇ ਗਰਾਊਂਡ ਵੀ ਹੈ। ਬਾਕੀ ਮੈਨੂੰ ਲੱਗਦਾ ਹੋਸਟਲ ਵੀ ਹੋਊਗਾ ਨਾ ਜਵਾਕਾਂ ਦਾ। ਹਾਂ, ਹੋਸਟਲ ਵੀ। ਹਾਂ, ਹੁਣ ਪਹੁੰਚੇ ਜੀ ਆਪਾਂ ਸਰਕਾਰੀ ਰਿਪੁਦਮਨ ਕਾਲਜ Nabha, ਤੇ ਇਹ ਵੀ ਕਾਫੀ ਮਸ਼ਹੂਰ ਕਾਲਜ ਆ ਰਿਪੁਦਮਨ ਕਾਲਜ, ਮਹਾਰਾਜਾ ਰਿਪੁਦਮਨ ਸਿੰਘ ਦੇ ਇਹ ਨਾਮ ਤੇ ਹੈ। ਆਹ ਕਾਲਜ ਦਾ ਮੇਨ ਗੇਟ ਹੈ, ਸਰਕਾਰੀ ਕਾਲਜ ਆ ਇਹ ਰਿਪੁਦਮਨ ਕਾਲਜ। ਆ ਇੱਧਰ ਹੁਣ ਤੁਹਾਨੂੰ ਸਾਹਮਣੇ ਦਿਖਾਇਆ ਸੀ ਆਪਾਂ ਕਾਲਜ ਦਾ ਮੇਨ ਗੇਟ, ਤੇ ਇਸ ਦੇ ਨਾਲ ਇਹ ਗਰਾਊਂਡ ਹੈ ਕਾਲਜ ਦਾ। ਆਪਾਂ ਇਹ ਵੀ ਦਿਖਾਉਂਦੇ ਆ ਚੱਲ ਕੇ, ਚੱਕਦੇ ਆ ਸਾਈਕਲ। ਚਲੋ ਜੀ, ਆ ਆ ਗਿਆ ਗਰਾਊਂਡ ਦਾ ਮੇਨ ਗੇਟ, ਸਟੇਡੀਅਮ ਸਰਕਾਰੀ ਰਿਪੁਦਮਨ ਕਾਲਜ ਨਾਭਾ। ਕਹਿੰਦੇ ਜੀ ਆਇਆਂ ਨੂੰ ਤੁਹਾਡਾ, ਆਇਆਂ ਨੂੰ ਭਾਈ। ਇਹ ਹੈ ਸਰਕਾਰੀ ਕਾਲਜ ਰਿਪੁਦਮਨ ਦਾ ਗਰਾਊਂਡ। ਆਪਾਂ ਅੰਦਰ ਆ ਗਏ ਗਰਾਊਂਡ ਦੇ। ਬਾਕੀ ਆਹ ਟਾਈਮ ਕਾਫੀ ਸਾਰੇ ਇੱਥੇ ਖੇਡਣ ਵਾਲੇ, ਰਨਿੰਗ ਕਰਨ ਵਾਲੇ ਆਉਂਦੇ ਨੇ। ਕਾਫੀ ਵੱਡਾ ਇਹ ਸਟੇਡੀਅਮ ਹੈ। ਇੱਧਰ ਆ ਬੈਠਣ ਨੂੰ ਬਣਿਆ ਹੋਇਆ ਨਾਲ ਨਾਲ। ਹੁਣ ਆ ਗਏ ਆਪਾਂ ਨਾਭੇ ਸ਼ਹਿਰ ਦੇ ਬਾਹਰ-ਬਾਹਰ, ਜਿਹੜੀ ਆਲੇ ਦੁਆਲੇ ਦੀ ਸੜਕ ਜਾਂਦੀ ਹੈ ਨਾਭੇ ਸ਼ਹਿਰ ਦੇ, ਜਿਵੇਂ ਆਪਾਂ ਬਾਈਪਾਸ ਕਹਿ ਦਿੰਦੇ ਆ। ਇਹ ਇੱਕ ਤਰ੍ਹਾਂ ਦਾ ਬਾਈਪਾਸ ਹੈ ਨਾਭੇ ਸ਼ਹਿਰ ਦਾ। ਜਿਨ੍ਹਾਂ ਨੂੰ ਕੰਮ ਨਹੀਂ ਹੁੰਦਾ ਨਾਭੇ ਸ਼ਹਿਰ 'ਚ, ਫਿਰ ਉਹ ਬਾਹਰ-ਬਾਹਰ ਦੀ ਲੰਘ ਜਾਂਦੇ ਨੇ। ਜਿਹੜੀ ਟ੍ਰੈਫਿਕ ਹੁੰਦੀ ਆ ਸਾਰੀ, ਜਿਵੇਂ ਪਿੱਛੋਂ ਭਵਾਨੀਗੜ੍ਹ ਤੋਂ ਆਉਂਦੀ ਆ ਟ੍ਰੈਫਿਕ ਸਾਰੀ, ਸੰਗਰੂਰ ਤੋਂ, ਉਹ ਫਿਰ ਇੱਥੋਂ ਆਹ ਸੜਕ ਲੰਘ ਜਾਂਦੇ ਨੇ ਬਾਹਰ-ਬਾਹਰ ਨੂੰ। ਹੁਣ ਆਪਾਂ ਆਏ ਆ ਇੱਕ ਪਾਰਕ ਦੇ ਵਿੱਚ। ਸਾਈਕਲ ਆਪਾਂ ਆਪਣੇ ਬਾਹਰ ਲਾਇਆ ਏ। ਇਹ ਪਾਰਕ ਆ, ਕਾਫੀ ਸੋਹਣਾ ਮਾਹੌਲ ਆ ਆਲੇ ਦੁਆਲੇ ਦਾ ਤੇ ਸ਼ਾਂਤੀ ਹੈ ਬਹੁਤ ਇੱਥੇ ਸਾਰੀ।
ਸੱਤ ਬੀੜ ਵਾਂਗ ਲੱਗਦਾ ਹੈ।
ਹੈ ਹਾਂ, ਸੱਤ ਬੀੜ ਵਾਂਗ ਲੱਗਦਾ ਤੇ ਕੁਦਰਤ ਦੇ ਨੇੜੇ ਆ ਇਹ ਬਹੁਤ ਜਗ੍ਹਾ।
ਛੱਤ ਬੀੜ ਵਾਂਗ।
ਬਾਕੀ ਪੰਛੀਆਂ ਦੀਆਂ ਆਵਾਜ਼ਾਂ, ਉਧਰ ਵਿਚਾਲੇ ਮੋਰ ਵੀ ਫਿਰਦੇ ਸੀਗੇ। ਬਹੁਤ ਸੋਹਣਾ ਮਾਹੌਲ ਆ ਉਰੇ। ਆਹ ਪਾਰਕ 'ਚ ਆਪਾਂ ਹੁਣ ਘੁੰਮ ਕੇ ਆਏ ਆ। ਇਹ ਪਾਰਕ ਦਾ ਨਾਮ ਹੈਗਾ ਸ਼ਾਹੀ ਸਮਾਧਾਂ ਵੈਲਫੇਅਰ ਪਾਰਕ ਤੇ ਇਸ ਦੇ ਆਲੇ ਦੁਆਲੇ ਟਰੈਕ ਬਣਿਆ ਹੋਇਆ। ਇਹ ਪਾਰਕ 'ਚ ਆਪਾਂ ਹੁਣ ਘੁੰਮੇ ਆ। ਇੱਥੋਂ ਚੱਲਦੇ ਆ ਅੱਗੇ ਨੂੰ। ਹੁਣ ਕੁਝ ਖਾਣੇ ਪੀਣੇ ਆ, ਭੁੱਖ ਲੱਗੀ ਯਾਰ, ਭੁੱਖ ਲੱਗੀ। ਤੇ ਸਾਹਮਣੇ ਰੋਡ ਚੱਲਦਾ ਵੱਡਾ। ਅਸੀਂ ਇਹ ਪਾਰਕ ਦੇਖ ਲਿਆ ਸੀਗਾ ਪਹਿਲਾਂ, ਸਾਡਾ ਕੋਈ ਇਰਾਦਾ ਨਹੀਂ ਸੀਗਾ ਉਰੇ ਆਉਣ ਦਾ, ਤੇ ਜਦ ਦੇਖਿਆ ਵੀ ਆਲਾ ਦੁਆਲਾ ਵਧੀਆ, ਕੁਦਰਤ ਦੇ ਨੇੜੇ ਆ ਜਗ੍ਹਾ, ਤਾਂ ਕਰਕੇ ਅਸੀਂ ਖੜ ਗਏ। ਹੁਣ ਪਹੁੰਚੇ ਆਪਾਂ ਨਾਭੇ ਦੇ ਸਟੇਸ਼ਨ ਤੇ। ਇਹ ਰੇਲਵੇ ਸਟੇਸ਼ਨ ਹੈ ਨਾਭੇ ਦਾ। ਇੱਥੋਂ ਐਂਟਰੀ ਹੈ, ਉਹ ਮੇਨ ਗੇਟ ਹੈ ਸਟੇਸ਼ਨ ਦਾ ਸਾਹਮਣੇ। ਇੱਥੋਂ ਇੱਧਰ ਨਾਲ ਇਹ ਸਟੈਂਡ ਬਣਿਆ ਹੋਇਆ ਜਿੱਥੇ ਮੋਟਰਸਾਈਕਲ ਲਾਉਣ ਨੂੰ, ਜਿਹੜੇ ਟ੍ਰੇਨ ਚੜ੍ਹਦੇ ਨੇ ਇੱਥੇ ਮੋਟਰਸਾਈਕਲ ਪਾਰਕਿੰਗ ਕਰ ਜਾਂਦੇ ਨੇ। ਪੈਸੇ ਦੇ ਕੇ ਪਰਚੀ ਲੱਗਦੀ ਆ, ਜਿੰਨਾ ਟਾਈਮ ਮਰਜ਼ੀ ਤੁਸੀਂ ਖੜਾ ਸਕਦੇ ਹੋ, ਇੱਕ ਦਿਨ ਦੋ ਦਿਨ, ਜੋ ਵੀ ਹਿਸਾਬ ਕਿਤਾਬ ਹੁੰਦਾ। ਬਾਕੀ ਇਹ ਸਟੇਸ਼ਨ ਹੈ, ਇੱਥੋਂ ਵੀ ਮੈਂ ਕਈ ਵਾਰ ਟ੍ਰੇਨ ਚੜ੍ਹਿਆ, ਜੈਪੁਰ ਨੂੰ ਗਿਆ ਜਦ ਇੱਕ ਦੋ ਵਾਰ ਹੋਰ ਇੱਥੋਂ ਟ੍ਰੇਨ ਚੜ੍ਹਿਆ ਨਾਭੇ ਤੋਂ। ਇਹ ਹੈ ਨਾਭੇ ਸ਼ਹਿਰ ਦਾ bus stand, main bus stand ਆ ਇਹ ਨਾਭੇ ਸ਼ਹਿਰ ਦਾ। ਇਹ ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ ਹੀ ਹੈ ਬੱਸ ਸਟੈਂਡ ਨਾਭਾ। ਆਪਾਂ ਹੁਣ ਖੜੇ ਆ ਕੁਛ ਇੱਥੇ ਖਾਣ ਪੀਣ, ਟਿੱਕੀ ਖਾਣ ਲਈ ਖੜੇ ਆ। ਬਾਕੀ ਆਹ ਬਾਈ ਬਣਾ ਰਿਹਾ ਹੈ ਟਿੱਕੀ ਤੇ ਦੇਖਦੇ ਆ ਕਿਹੋ ਜਿਹੀ ਬਣਾਉਂਦਾ ਬਾਈ, ਕਿਹੋ ਜਿਹਾ ਟੇਸਟ ਆ ਨਾਭੇ ਦੀ ਟਿੱਕੀ ਦਾ।
ਟਿੱਕੀ ਆਪਣੀ ਬਣ ਕੇ ਰੈਡੀ ਹੋ ਗਈ, ਹੁਣ ਖਾਂਦੇ ਹਾਂ ਟਿੱਕੀ ਆਪਾਂ। ਖਾ ਪੀ ਕੇ ਆਪਾਂ ਚੱਲ ਪਏ ਤੇ ਟਿੱਕੀ ਬਾਈ ਨੇ ਘੈਂਟ ਬਣਾਈ, ਬਹੁਤ ਟੇਸਟੀ ਬਣਾਈ ਸੀ ਬਾਈ ਨੇ ਟਿੱਕੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਅੱਗੇ ਵਾਲਾ ਜਿਹੜਾ ਗੇਟ ਆਊਗਾ ਉਹ ਤੁਹਾਨੂੰ ਦਿਖਾਉਂਦੇ ਹਾਂ। ਕਿਹੜਾ ਆਪਾਂ ਮੈਸ ਗੇਟ? ਹਾਂ, ਮੈਸ ਗੇਟ ਨੂੰ ਆਪਾਂ ਹੁਣ ਜਾ ਰਹੇ ਹਾਂ, ਮੈਸ ਗੇਟ ਦਿਖਾਵਾਂਗੇ। ਹੁਣ ਪਹੁੰਚੇ ਆਪਾਂ ਮੈਸ ਗੇਟ, ਭਗਵਾਨ ਸ਼੍ਰੀ ਪਰਸੂਰਾਮ ਜੀ ਮੈਸ ਗੇਟ ਨਾਭਾ। ਤੇ ਇਹ ਹੈ ਮੈਸ ਗੇਟ। ਨਾਭੇ ਦੇ ਆਲੇ ਦੁਆਲੇ ਸਾਰੇ ਐਵੇਂ ਗੇਟ ਬਣੇ ਹੋਏ ਨੇ, ਵਿਚਕਾਰ ਸ਼ਹਿਰ ਹੈ, ਆਲੇ ਦੁਆਲੇ ਗੇਟ ਬਣੇ ਹੋਏ ਨੇ। ਤੇ ਇਹਦੇ ਅੰਦਰ ਵੀ ਸਾਰੀ Market ਹੈ, Market ਸ਼ੁਰੂ ਹੋ ਜਾਂਦੀ ਆ ਇੱਥੋਂ ਗੇਟ ਤੋਂ, ਬਾਕੀ ਆਲੇ ਦੁਆਲੇ ਵੀ ਇਹ Market ਹੈ। ਹੁਣ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਆਪਾਂ, ਚੱਕਦੇ ਹਾਂ ਸਾਈਕਲ। ਤੇ ਇਹ ਰਾਜਿਆਂ ਦੇ ਸਮਿਆਂ 'ਚ ਜਾਂ ਪੁਰਾਣੇ ਸ਼ਹਿਰ ਵੀ ਇਹੀ ਹੁੰਦੇ ਸੀਗੇ, ਆਲੇ ਦੁਆਲੇ ਦਰਵਾਜ਼ੇ ਬਣਾਏ ਹੁੰਦੇ ਸੀ, ਵਿਚਾਲੇ ਸ਼ਹਿਰ ਹੁੰਦੇ ਸੀ। ਤੇ ਚਲੋ ਜੀ ਅੱਗੇ ਨੂੰ। ਬੌੜਾਂ ਗੇਟ ਤੋਂ ਆਪਾਂ ਥੋੜਾ ਜਿਹਾ ਪਿੱਛੇ ਖੜੇ ਆ, ਉੱਥੋਂ ਸਾਹਮਣੇ ਚੌਂਕ ਚੋਂ ਸੜਕ ਮੁੜਦੀ ਆ ਸੰਗਰੂਰ ਨੂੰ। ਸੰਗਰੂਰ ਹੈਗਾ ਛੱਤੀ ਕਿਲੋਮੀਟਰ, ਬਠਿੰਡਾ ਡੇਢ ਸੌ ਤੇ ਮਲੇਰਕੋਟਲਾ ਇੱਥੋਂ ਇਕੱਤੀ ਕਿਲੋਮੀਟਰ ਹੈ, ਭਵਾਨੀਗੜ੍ਹ ਸਤਾਰਾਂ। ਤੇ ਚੱਲਦੇ ਆ ਹੁਣ ਆਪਾਂ ਬੌੜਾਂ ਗੇਟ ਜਾ ਕੇ ਦੇਖਦੇ ਆ। ਸ਼ਾਮ ਦਾ ਟਾਈਮ ਹੋਣ ਕਰਕੇ ਭੀੜ ਬਹੁਤ ਹੋ ਗਈ, ਟ੍ਰੈਫਿਕ ਬਹੁਤ ਹੋਈ ਪਈ ਆ। ਇੱਧਰ ਆ ਗਿਆ ਵਿਸ਼ਾਲ ਮੈਗਾ ਮਾਰਟ, ਦੇਖ ਲਓ ਵੀ ਟ੍ਰੈਫਿਕ ਤੁਸੀਂ, ਲਾਈਨਾਂ ਲੱਗਦੀਆਂ ਨੇ। ਕੁਛ ਆਹ ਟਾਈਮ ਸਾਰੇ ਆਪਦੇ ਘਰਾਂ ਨੂੰ ਜਾਂਦੇ ਨੇ ਨਾ ਕੰਮਾਂ ਕਾਰਾਂ ਤੋਂ, ਸ਼ਾਮ ਦਾ ਟਾਈਮ ਆ। ਹੁਣ ਪਹੁੰਚੇ ਆਪਾਂ ਬੌੜਾਂ gate, doctor B R Ambedkar Bauran gate Nabha. ਇਹ ਆ ਸਾਹਮਣੇ ਬੌੜਾਂ ਗੇਟ, ਇਹ ਵੀ ਉਸੇ ਤਰ੍ਹਾਂ Market ਨੂੰ ਜਾਂਦਾ। ਇਹ ਸਾਰੇ ਗੇਟ ਸਾਰੇ ਨਾਭੇ ਨੂੰ ਇੱਕ ਦੂਜੇ ਨਾਲ ਅਟੈਚ ਕਰਦੇ ਨੇ, ਵਿਚਾਲੇ ਜਾ ਕੇ Market ਇਕੱਠੀ ਹੋ ਜਾਂਦੀ ਆ। ਤੇ ਇੱਥੇ ਮੇਨ ਚੌਂਕ ਪੈਂਦਾ, ਇੱਧਰ ਨੂੰ ਆਹ ਸੜਕ ਜਾਂਦੀ ਆ ਸੰਗਰੂਰ ਭਵਾਨੀਗੜ੍ਹ ਨੂੰ, ਸਾਹਮਣੇ ਵਾਲੀ ਲੰਘ ਜਾਂਦੀ ਆ ਮਲੇਰਕੋਟਲੇ ਨੂੰ। ਬੌੜਾਂ ਗੇਟ ਤੋਂ ਆਪਾਂ ਹੁਣ ਅੱਗੇ ਨੂੰ ਚੱਲ ਪਏ ਮਲੇਰਕੋਟਲੇ ਵਾਲੇ ਰੋਡ ਤੇ ਨੂੰ। ਹੁਣ ਆਪਾਂ ਮਲੇਰਕੋਟਲੇ ਵਾਲੇ ਰੋਡ ਤੇ ਜਾ ਰਹੇ ਹਾਂ। ਆਹ ਸਾਰਾ ਰੋਡ ਹੈ, ਆਲਾ ਦੁਆਲਾ Market ਹੈ ਇੱਥੇ, ਕਾਫੀ ਵੱਡਾ ਹੈ ਨਾਭਾ ਸ਼ਹਿਰ ਵੀ, ਜਿਵੇਂ ਤੁਸੀਂ ਦੇਖਿਆ ਸਾਰੀ ਵੀਡੀਓ ਦੇ ਵਿੱਚ। ਬਾਜ਼ਾਰ ਬਹੁਤ ਵੱਡਾ, Market ਬਹੁਤ ਵੱਡੀ ਹੈ ਨਾਭੇ ਦੀ। ਹਰੇਕ ਤਰ੍ਹਾਂ ਦਾ ਸਮਾਨ Market 'ਚੋਂ ਮਿਲ ਜਾਂਦਾ, ਕੱਪੜੇ, ਹੋਰ ਜਿਹੜਾ ਕੁਝ ਵੀ ਵਰਤੋਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਪਹੁੰਚੇ ਆਪਾਂ ਦੁਲੱਦੀ ਗੇਟ। ਇਹ ਗੇਟ ਦਾ ਨਾਮ ਹੈ ਜੈ ਗਊ ਮਾਤਾ ਦੁਲੱਦੀ ਗੇਟ। ਇਹ ਨਾਭੇ ਦਾ ਪੰਜਵਾਂ ਗੇਟ ਹੈ। ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਪੰਜ ਗੇਟ ਦਿਖਾਏ ਨੇ ਨਾਭੇ ਦੇ, ਇਹ ਪੰਜਵਾਂ ਗੇਟ ਹੈ ਦੁਲੱਦੀ ਗੇਟ। ਇਹ ਵੀ ਸ਼ਹਿਰ ਦੇ ਆਲੇ ਦੁਆਲੇ ਆਲੇ ਪਾਸੇ ਬਣਿਆ ਹੋਇਆ ਹੈ ਤੇ ਸਾਰਾ ਇਹ ਨਾਭਾ ਸ਼ਹਿਰ ਗੇਟਾਂ ਨੇ ਘੇਰਿਆ ਹੋਇਆ, ਆਲੇ ਦੁਆਲੇ ਦੇ ਗੇਟ ਬਣੇ ਹੋਏ ਨੇ। ਦੁਲੱਦੀ ਗੇਟ ਨਾਭਾ, ਇਹ ਵੀ ਨਾਭੇ 'ਚ ਨੂੰ ਐਂਟਰ ਹੁੰਦੀ ਆ ਸੜਕ। ਆਹ ਇੱਧਰ ਮਲੇਰਕੋਟਲਾ ਰੋਡ ਹੈ, ਮਲੇਰਕੋਟਲਾ ਵਾਲੇ ਰੋਡ ਦੇ ਉੱਪਰ ਹੀ ਆ ਇਹ ਦੁਲੱਦੀ ਗੇਟ।
ਕੀ ਹੋ ਗਿਆ? ਇਹ ਜਿਹੜਾ ਤੁਸੀਂ ਹੁਣ ਗੇਟ ਦੇਖ ਰਹੇ ਹੋ, ਇਹ ਪੁਰਾਣਾ ਦੁਲੱਦੀ ਗੇਟ ਹੈ। ਪੁਰਾਣੇ ਟਾਈਮ 'ਚ ਇੱਥੇ ਇਹੋ ਜਿਹੇ ਗੇਟ ਹੁੰਦੇ ਸੀ। ਜਿਹੜਾ ਬਾਹਰਲਾ ਦਿਖਾਇਆ ਸੀ ਉਹ ਹੈਗਾ ਨਵੇਂ ਤਰੀਕੇ ਦਾ, ਇਹ ਬਿਲਕੁਲ ਪੁਰਾਣਾ ਨਵਾਂ ਬਣਾਇਆ ਹੋਇਆ ਉਹ। ਇਹ ਪੁਰਾਤਨ ਗੇਟ ਹੈ, ਦੁਲੱਦੀ ਗੇਟ, ਬਿਲਕੁਲ ਬਰੀਕ ਇੱਟ ਦਾ ਇਹ ਬਣਿਆ ਹੋਇਆ, ਜਿਵੇਂ ਕਿਲੇ ਹੁੰਦੇ ਨੇ ਉਵੇਂ। ਬਿਲਕੁਲ ਪੁਰਾਤਨ ਇਹ ਗੇਟ ਹੈ ਤੇ ਸਰਹੰਦੀ ਇੱਟਾਂ ਦਾ ਬਣਿਆ ਹੋਇਆ, ਬਿਲਕੁਲ ਬਰੀਕ ਬਰੀਕ ਇੱਟਾਂ ਦਾ। ਤੇ ਇਹ ਇਹੋ ਜਿਹੇ ਗੇਟ ਹੁੰਦੇ ਸੀ ਪਹਿਲਾਂ ਸਾਰੇ ਨਾਭੇ 'ਚ ਪੁਰਾਤਨ। ਬਾਕੀ ਜਿਹੜੇ ਉਹ ਨੇ ਉਹ ਬਾਅਦ 'ਚੋਂ ਨਵੇਂ ਬਣਾਏ ਗਏ ਨੇ। ਨਾਭੇ ਦੀਆਂ ਕਲੋਨੀਆਂ ਦੇ ਵਿੱਚ ਆ ਗਏ ਆਪਾਂ। ਆਲੇ ਦੁਆਲੇ ਘਰ ਨੇ। ਆ ਸਾਹਮਣੇ ਦੇਖੋ ਬਿਲਕੁਲ ਪੁਰਾਣੀ ਇਮਾਰਤ, ਆਹ ਇਮਾਰਤ ਉੱਪਰੋਂ ਬਿਲਕੁਲ ਪੁਰਾਤਨ ਹੈ। ਤੇ ਕਿਉਂਕਿ ਨਾਭਾ ਸ਼ਹਿਰ ਆ ਜਿਹੜਾ ਨਾ, ਕਾਫੀ ਪੁਰਾਣਾ ਸ਼ਹਿਰ ਹੈ। ਆਲੇ ਦੁਆਲੇ ਘਰ ਨੇ, ਕਲੋਨੀ ਹੈ ਕੋਈ। ਤੇ ਇੱਥੋਂ ਅਸੀਂ ਵਿੱਚ ਦੀ ਆ ਗਏ ਸੀ, ਸ਼ਾਰਟਕਟ ਮਾਰਿਆ। ਹੁਣ ਸਾਹਮਣੇ ਰੋਡ ਤੇ ਨਿਕਲਾਂਗੇ ਜਿੱਥੋਂ ਆਪਾਂ ਸ਼ੁਰੂ ਕਰਿਆ ਸੀ ਬਲੌਗ ਆਪਣਾ। ਨਾਭਾ ਸ਼ਹਿਰ ਸਾਰਾ ਆਪਾਂ ਘੁੰਮ ਕੇ ਆ ਗਏ ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਨਾਭਾ ਸ਼ਹਿਰ ਦਿਖਾਇਆ। ਹੁਣ ਪਿੰਡ ਨੂੰ ਵਾਪਸੀ ਆਪਾਂ ਇੱਥੋਂ ਕਰ ਰਹੇ ਹਾਂ। ਪਹਿਲਾਂ ਆਪਾਂ ਦੂਸਰੇ ਰਾਹ ਆਏ ਸੀਗੇ ਆਉਂਦੇ ਹੋਏ, ਹੁਣ ਆਪਾਂ ਪਿੰਡਾਂ ਵਾਲੇ ਰਾਹ ਜਾ ਰਹੇ ਹਾਂ। ਪਹਿਲਾਂ ਬੀੜ ਵਾਲੇ ਰਾਹ ਰਾਹ ਆਏ ਸੀ ਤੇ ਇਹ ਪਿੰਡਾਂ ਵਾਲਾ ਰਾਹ, ਇਹ ਰਾਹ ਆਪਾਂ ਹੁਣ ਵਾਪਸ ਜਾਵਾਂਗੇ ਪਿੰਡ ਨੂੰ।
ਹਾਂਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।